Khabar sangrur ਦੇ ਦਿੜਬਾ ਤੋਂ ਹੈ, ਜਿੱਥੇ ਕਿ ਬਾਂਸਲ ਗਾਰਮੈਂਟਸ ਵਾਲਿਆਂ ਦੇ ਗੋਦਾਮ ਵਿੱਚ ਭਿਆਨਕ ਅੱਗ ਲੱਗ ਗਈ। ਅੱਗ ਦੇ ਕਾਰਨਾਂ ਦਾ ਅਜੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਲੋਕਾਂ ਅਤੇ ਡੇਰਾ ਪ੍ਰੇਮੀਆਂ ਦੀ ਮਦਦ ਨਾਲ ਕਰੀਬ ਇੱਕ ਘੰਟੇ ਦੀ ਮਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਸੰਗਰੂਰ ਅਤੇ ਸੁਨਾਮ ਤੋਂ ਜਦ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ, ਉਦੋਂ ਤੱਕ ਲਗਭਗ ਅੱਗ ਤੇ ਕਾਬੂ ਪਾ ਲਿਆ ਗਿਆ ਸੀ। ਇੱਥੇ ਇਹ ਵੀ ਦੱਸ ਦਈਏ, ਤੇਰਾਂ ਦਿਨਾਂ ਵਿੱਚ ਅੱਗ ਦੀ ਦਿੜਬੇ ਵਿੱਚ ਦੂਸਰੀ ਘਟਨਾ ਹੈ। ਲੋਕਾਂ ਦੇ ਮਨਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਹਜੇ ਤੱਕ ਨਹੀਂ ਆਈ। ਸਰਕਾਰੀ ਨੁਮਾਇੰਦਿਆਂ ਵੱਲੋਂ ਫਾਇਰ ਬ੍ਰਿਗੇਡ ਦੀ ਗੱਡੀ ਦਾ ਵਾਅਦਾ ਕੀਤਾ ਗਿਆ ਸੀ। ਇੱਥੇ ਵਪਾਰੀ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ। ਦੱਸ ਦਈਏ ਕਿ ਵਪਾਰੀ ਦਾ ਚਾਲੀ ਤੋਂ ਪੰਜਾਹ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ।
Khabar sangrur ਦੇ ਦਿੜਬਾ ਤੋਂ ਹੈ, ਜਿੱਥੇ ਬਾਂਸਲ ਗਾਰਮੈਂਟਸ ਨਾਮੀ ਦੁਕਾਨ ਤੇ ਅਚਾਨਕ ਹੀ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਲੋਕਾਂ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ। ਲੋਕਾਂ ਦਾ ਕਹਿਣਾ ਹੈ ਕਿ ਇਸ ਦੁਕਾਨ ਵਿੱਚ ਰੈਡੀਮੇਡ ਦਾ ਸਮਾਨ ਪਿਆ ਹੋਣ ਕਰਕੇ ਅੱਗ ਇੱਕਦਮ ਹੀ ਫੈਲ ਗਈ। ਦੁਕਾਨ ਗਲੀ ਵਿੱਚ ਬਣੀ ਹੋਣ ਕਰਕੇ ਬਾਲਟੀਆਂ ਨਾਲ ਹੀ ਲੋਕਾਂ ਨੇ ਅੱਗ ਤੇ ਕਾਬੂ ਪਾਇਆ। ਲੋਕਾਂ ਵਿੱਚ ਰੋਸ਼ ਹੈ ਕਿ ਦਿੜਬਾ ਵਿੱਚ ਕੋਈ ਵੀ ਫਾਇਰ ਬ੍ਰਿਗੇਡ ਗੱਡੀ ਦਾ ਇੰਤਜ਼ਾਮ ਨਹੀਂ ਹੈ, ਜਿਸ ਦੇ ਚੱਲਦੇ ਅੱਗ ਲੱਗਣ ਦੀ ਘਟਨਾਵਾਂ ਤੋਂ ਬਾਅਦ ਅੱਗ ਤੇ ਕਾਬੂ ਪਾਉਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ। ਉਹਨਾਂ ਸਰਕਾਰ ਤੋਂ ਮੰਗ ਕੀਤੀ ਕਿ ਦਿੜਬਾ ਲਈ ਫਾਇਰ ਬ੍ਰਿਗੇਡ ਜਲਦ ਤੋਂ ਜਲਦ ਭੇਜੀ ਜਾਵੇ।
ਜੋ ਘਟਨਾ ਅੱਜ ਹੋਈ ਹੈ, ਬਹੁਤ ਮੰਦਭਾਗੀ ਹੋਈ ਹੈ। ਕੁਛ ਕੁ ਦਿਨ ਪਹਿਲਾਂ, ਪੰਦਰਾਂ ਕੁ ਦਿਨ ਪਹਿਲਾਂ ਵੀ ਇੱਕ ਸਾਡੇ ਵੀਰ ਦੀ ਗਾਰਮੈਂਟਸ ਦੀ ਦੁਕਾਨ ਨੂੰ ਅੱਗ ਲੱਗੀ ਸੀ। ਉਦੋਂ ਵੀ ਉਸ ਦਾ ਕੋਈ ਕਰੋੜਾਂ, ਕੋਈ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਸੀ, ਭਿਆਨਕ ਨੁਕਸਾਨ। ਉਸ ਤੋਂ ਬਾਅਦ ਦਿੜਬੇ ਦੇ ਸਾਡੇ ਮੌਜੂਦਾ ਪ੍ਰਧਾਨ ਆਪਣਾ ਮਨਿੰਦਰ ਘੁਮਾਣ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਵਿੱਚ ਮੈਂ ਆਪਣੀ ਜੋ ਗੱਡੀ ਹੈ ਫਾਇਰ ਬ੍ਰਿਗੇਡ ਪ੍ਰੋਵਾਈਡ ਕਰਵਾ ਦੂੰਗਾ। ਪਰ ਮੈਂ ਪ੍ਰਧਾਨ ਜੀ ਨੂੰ ਹੁਣ ਇਹ ਪੁੱਛਣਾ ਚਾਹੁੰਦਾ ਵੀ ਸਾਰਾ ਦਿੜਬਾ ਮੱਚੋ ਦੀ ਫਾਇਰ ਬ੍ਰਿਗੇਡ ਆਊਗੀ? ਜਦੋਂ ਸਾਰਾ ਦਿੜਬਾ ਹੀ ਜਲ ਗਿਆ ਸਾਡਾ, ਇਹ ਤਾਂ ਨਿੱਤ ਦੀਆਂ ਘਟਨਾਵਾਂ ਨੇ। ਇਹਨਾਂ ਨੂੰ ਤੁਰੰਤ ਗੌਰ ਕਰਨੀ ਚਾਹੀਦੀ ਹੈ, ਆਪਣੇ ਵਾਅਦੇ ਤੇ ਖਰਾ ਉਤਰਨਾ ਚਾਹੀਦਾ ਹੈ। ਨਹੀਂ ਖਰੇ ਉਤਰਦੇ ਫਿਰ ਇਹਨਾਂ ਨੂੰ ਪ੍ਰਧਾਨਗੀ ਤੋਂ ਲਾਂਭੇ ਹੋ ਜਾਣਾ ਚਾਹੀਦਾ ਹੈ।
ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਦੁਕਾਨਦਾਰ ਦਾ, ਲੋਕਾਂ ਨੇ ਬੜੀ ਮਦਦ ਕੀਤੀ ਹੈਗੀ ਆ।
ਲੋਕਾਂ ਨੇ ਦੇਖੋ, ਮੈਂ ਸਭ ਤੋਂ ਵੱਡਾ ਸਹਿਯੋਗ ਮੰਨਦਾ ਸਾਡੇ ਡੇਰਾ ਪ੍ਰੇਮੀਆਂ ਦਾ। ਜੋ ਡੇਰਾ ਪ੍ਰੇਮੀ ਇੱਕ ਸੰਗਠਨ ਸੰਸਥਾ ਹੈ, ਸਰਬ ਧਰਮ ਸੰਘ ਨੂੰ ਮੰਨਣ ਵਾਲੇ ਲੋਕ ਨੇ, ਇਹ ਹਰ ਇੱਕ ਜਗ੍ਹਾ ਮੋਹਰੀ ਬਣ ਕੇ ਅੱਗ ਤੇ ਕਾਬੂ ਪਾਇਆ ਹੈ ਤੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਇਹਨਾਂ ਲੋਕਾਂ ਨੇ। ਤੇ ਜੋ ਲੋਕ ਦਿੜਬੇ, ਸਾਡੇ ਦਿੜਬੇ ਵਾਸੀ, ਸਾਰੇ ਸ਼ਹਿਰ ਵਾਸੀ, ਮੇਰੇ ਦ- ਦੁਕਾਨਦਾਰ ਭਰਾ ਨੇ, ਸਾਰਿਆਂ ਨੇ ਇਸ ਅੱਗ ਦੇ ਜੋ ਕਾਰਜ ਹੋਏ ਇਹਦੇ ਵਿੱਚ ਸਹਿਯੋਗ ਪਾਇਆ ਹੈ। ਦੇਖੋ ਜੀ, ਇਹ ਤਾਂ ਕਾਰਨ ਹੁਣ ਪ੍ਰਧਾਨ ਜੀ ਨੂੰ ਦੱਸਣਾ ਚਾਹੀਦਾ, ਜਦੋਂ ਮੌਜੂਦਾ ਪ੍ਰਧਾਨ ਨੇ ਜਾਂ ਵਿੱਤ ਮੰਤਰੀ ਪੰਜਾਬ ਨੂੰ, ਹਲਕੇ ਦੇ ਨੁਮਾਇੰਦੇ ਨੇ, ਮਾਲਕ ਨੇ, ਉਹਨਾਂ ਨੂੰ ਬਿਲਕੁਲ ਗੌਰ ਕਰਨੀ ਚਾਹੀਦੀ ਹੈ। ਮੈਂ ਉਹਨਾਂ ਤੋਂ ਪੁਰਜੋਰ ਬੇਨਤੀ ਕਰਦਾ, ਹੱਥ ਬੰਨ੍ਹ ਕੇ ਬੇਨਤੀ ਕਰਦਾ ਮੰਤਰੀ ਸਾਹਿਬ ਨੂੰ ਵੀ ਮੰਤਰੀ ਸਾਹਿਬ, ਸਾਡੇ ਦਿੜਬੇ ਦੇ ਉੱਤੇ ਤੁਸੀਂ ਵਿੱਤ ਮੰਤਰੀ ਪੰਜਾਬ ਹੋ, ਜਿਹੜੇ ਕਿ ਇੱਕ ਉਪ ਮੁੱਖ ਮੰਤਰੀ ਹੋ, ਤੁਸੀਂ ਇਸ ਗੱਲ ਤੇ ਬਿਲਕੁਲ ਗੌਰ ਫਰਮਾਓ। ਅੱਗੇ ਤੋਂ ਇਹ ਘਟਨਾਵਾਂ ਜੋ ਹੋਣ, ਉਹਨਾਂ ਵਾਸਤੇ ਇੱਕ ਬਹੁਤ ਵਧੀਆ ਫਾਇਰ ਬ੍ਰਿਗੇਡ ਦਿੜਬੇ ਨੂੰ ਪ੍ਰੋਵਾਈਡ ਕੀਤੀ ਜਾਵੇ।
ਬਿਲਕੁਲ ਜੀ, ਦੇਖੋ ਜ ਬਾਂਸਲ ਜਨਰਲ ਸਟੋਰ ਨੂੰ ਇੱਧਰ ਉਹਨਾਂ ਦਾ ਗੋਦਾਮ ਸੀ, ਉਸ 'ਚ ਅੱਗ ਲੱਗੀ ਹੈ। ਬਹੁਤ ਮਾੜੀ ਘਟਨਾ ਹੋਈ ਹੈ, ਜਿਹੜਾ ਕਿ ਸਾਡੇ ਸਾਰੇ ਐਮਸੀ ਸਾਹਿਬਾਨ ਤੇ ਮੈਂ, ਸਾਨੂੰ ਸਮੇਂ 'ਤੇ ਹੀ ਪਤਾ ਲੱਗਿਆ ਸੀ, ਅਸੀਂ ਸਾਰੇ ਪਹੁੰਚ ਗਏ ਸੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ। ਬਹੁਤ ਸੰਗਤ ਨੇ ਸੇਵਾ ਕੀਤੀ, ਸਾਰਿਆਂ ਨੇ ਰਲ ਮਿਲ ਕੇ ਅੱਗ ਤੇ ਕਾਬੂ ਪਾ ਲਿਆ ਤੇ ਜਿੰਨਾ ਵੀ ਉਹਨਾਂ ਦਾ ਨੁਕਸਾਨ ਹੋਇਆ, ਕੋਈ ਗੱਲ ਨਹੀਂ, ਸਰਕਾਰ ਦੁਆਰਾ ਉਹਨਾਂ ਦੀ ਤੇ ਸਾਡੇ ਦੁਆਰਾ ਮਦਦ ਕੀਤੀ ਜਾਊ। ਅਸੀਂ ਸਾਰੇ ਉਹਨਾਂ ਨਾਲ ਹਾਂ ਇਸ ਦੁੱਖ ਦੀ ਘੜੀ 'ਚ। ਜਿਹੜਾ ਇੱਕ ਮੁੰਡੇ ਦੇ ਵੀ ਥੋੜ੍ਹੀ ਜਿਹੀ ਸੱਟ ਵੱਜੀ ਹੈ, ਉਹ ਸਾਡਾ ਐਮ ਸੀ ਸਾਹਿਬ ਨੇ ਜਿਹੜੇ ਟੀਟੂ ਸ਼ਰਮਾ ਜੀ, ਉਹਨਾਂ ਦਾ ਭਰਾ ਹੈ। ਕੋਈ ਗੱਲ ਨਹੀਂ, ਅਸੀਂ ਉਹਨਾਂ ਦਾ ਵੀ ਜੇਰੇ ਇਲਾਜ ਨੇ ਤੇ ਅਸੀਂ ਕਰਾਵਾਂਗੇ। ਕਈ ਕਾਰਨ ਦੱਸੇ ਜਾ ਰਹੇ ਨੇ, ਵਿੱਚ ਤਾਂ ਕੋਈ ਕਹਿ ਰਿਹਾ ਕਰੰਟ ਨਾਲ ਹੋਈ ਹੈ, ਸ਼ਾਰਟ ਸਰਕਟ ਹੋ ਗਿਆ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਜਿਵੇਂ ਵੀ ਅਸੀਂ ਸਾਰੀ ਪੜਤਾਲ ਕਰਾ ਰਹੇ ਹਾਂ, ਜਿਵੇਂ ਵੀ ਲੱਗੀ ਹੈ ਸਾਰਾ ਤੁਹਾਨੂੰ ਸਾਂਝੀ ਜਾਣਕਾਰੀ ਸਾਂਝੀ ਕਰ ਦਾਂਗੇ ਜੀ। ਬਿਲਕੁਲ, ਅਸੀਂ ਉਸ ਤੇ ਲੱਗ ਚੁ- ਅ, ਗੱਲ ਤੇ ਕਾਰਵਾਈ ਕਰ ਰਹੇ ਹਾਂ। ਸਾਡੇ ਧਿਆਨ 'ਚ ਆ ਫਾਇਰ ਦਾ, ਅਸੀਂ ਸਵਰਾਜ ਮਾਜ਼ਦਾ ਨਾਲ ਗੱਲ ਕਰ ਚੁੱਕੇ ਹਾਂ, ਅਸੀਂ ਤੁਹਾਡੇ ਪਹਿਲਾਂ ਵੀ ਧਿਆਨ 'ਚ ਲਿਆਂਦੀ ਆ। ਜਦੋਂ ਉਹਦਾ ਟੈਂਡਰ ਹੋ ਚੁੱਕਿਆ, ਜਲਦੀ ਹੀ ਦਿੜਬੇ ਲਈ ਇਹ ਮਿਲ ਜਾਊ। ਧਿਆਨ ਆ ਸਾਡੇ ਐਮਸੀ ਸਾਹਿਬ ਦਾ, ਸਾਡਾ, ਸਾਡੇ ਪ੍ਰਸ਼ਾਸਨ ਦਾ, ਸਰਦਾਰ ਵਿੱਤ ਮੰਤਰੀ ਸਾਹਿਬ ਦੇ ਧਿਆਨ 'ਚ ਅਸੀਂ ਲਿਆ ਚੁੱਕੇ ਹਾਂ ਪਹਿਲਾਂ ਵੀ ਇਹ ਗੱਲ। ਉਹਨਾਂ ਨੇ ਇਹਦੇ ਬਾਅਦ ਇਹ ਸਵਰਾਜ ਮਾਜ਼ਦਾ ਨਾਲ ਗੱਲ ਕੀਤੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜਲਦੀ ਇੱਥੇ ਆ ਜਾਣੀ ਹੈ, ਥੋੜ੍ਹਾ ਟਾਈਮ ਦਿਓ।
ਬਹੁਤ ਮੰਦਭਾਗੀ ਘਟਨਾ ਹੈ ਜੀ, ਕਿਉਂਕਿ ਜਿਵੇਂ ਕਹਿ ਲਈਏ ਵੀ ਸਾਡੇ ਦਿੜਬੇ ਨੂੰ ਇੱਕ ਨਜ਼ਰ ਲੱਗਣ ਵਾਲਾ ਹੀ ਕੰਮ ਹੋ ਗਿਆ। ਇਹ ਚੌਥੀ ਪੰਜਵੀਂ ਵਾਰਦਾਤ ਜਿਹੜੀ ਹੋਈ ਹੈ ਇਹ, ਤੇ ਲੋਕਾਂ ਦਾ ਬਹੁਤ ਵੱਡਾ ਸਹਿਯੋਗ ਹੈ, ਸਾਡੇ ਡੇਰਾ ਪ੍ਰੇਮੀਆਂ ਦਾ ਬਹੁਤ ਵੱਡਾ ਸਹਿਯੋਗ ਹੈ। ਜਦੋਂ ਵੀ ਸਾਨੂੰ ਮਤਲਬ ਇੱਥੋਂ ਕਾਲ ਗਈ, ਅਸੀਂ ਤੁਰੰਤ, ਮੈਂ sangrur ਨੂੰ ਜਾ ਰਿਹਾ, ਰਸਤੇ ਦੇ ਵਿੱਚੋਂ ਤੁਰੰਤ ਮੈਂ ਮੁੜ ਕੇ ਆਇਆ ਤੇ ਆ ਕੇ ਅਸੀਂ ਦੇਖਿਆ ਵੀ ਜਿਹੜੀ ਅੱਗ ਹੈ ਉਹ ਬਹੁਤ ਭਿਆਨਕ ਰੂਪ ਦੇ ਵਿੱਚ ਸੀ, ਤੋਂ ਸਾਰੇ ਲੋਕਾਂ ਦੀ ਮਦਦ ਦੇ ਨਾਲ ਉਹਨੂੰ ਬੁਝਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਵੱਡਾ ਹਾਦਸਾ ਹੋਣੋਂ ਕੋਈ ਟਲ ਗਿਆ ਜੀ। ਲੋਕਾਂ ਦਾ ਜਿਹੜਾ ਹਜੂਮ ਤੇ ਇੱਕੋ ਲਖਤ ਇਕੱਠਾ ਹੋ ਗਿਆ, ਕਿਉਂਕਿ ਦਿਨ ਦਾ ਕੰਮ ਸੀ, ਜਿਹੜੀ ਪਹਿਲਾਂ ਘਟਨਾ ਹੋਈ ਸੀ ਉਹ ਰਾਤ ਦਾ ਕੰਮ ਸੀ। ਹੁਣ ਇਹ ਦਿਨ ਕਰਕੇ ਜਿਹੜੇ ਲੋਕ ਨੇ ਜਲਦੀ ਇਕੱਠੇ ਹੋ ਗਏ, ਤਾਂ ਕਰਕੇ ਅੱਗ ਤੇ ਜਲਦੀ ਕਾਬੂ। ਕੋਲ ਵੀਰੇ ਉਹ ਹਲੇ ਮੁਲਾਜ਼ਮ ਪ੍ਰਸ਼ਾਸਨ ਸਾਰਾ ਲੱਗਿਆ ਹੋਇਆ, ਉਹ ਜਿੰਨਾ ਕੁ ਨੁਕਸਾਨ ਹੈ ਦੁਕਾਨਦਾਰ ਦੱਸੂਗਾ, ਉਹਦਾ ਐਸਟੀਮੇਟ ਆਪਾਂ ਤਾਂ ਕੁਝ ਬਣਾ ਨਹੀਂ ਸਕਦੇ ਕਿੰਨਾ ਕੁ ਨੁਕਸਾਨ। ਬਹੁਤ ਵੱਡੀ ਇਹ ਆਪਣੇ ਦਿੜਬੇ ਲਈ ਘਾਟ ਹੈ, ਪਰ ਅਸੀਂ ਕਮੇਟੀ ਦੇ ਪਿਛਲੇ ਦਿਨੀ ਅਸੀਂ ਮਤਾ ਪਾਇਆ ਤੇ ਕੰਪਨੀ ਵਾਲੇ ਨਾਲ ਵੀ ਮੰਤਰੀ ਸਾਹਿਬ ਨੇ ਗੱਲ ਕੀਤੀ ਹੈ ਤੇ ਅਸੀਂ ਮੰਤਰੀ ਸਾਹਿਬ ਤੇ ਬਹੁਤ ਪਿੱਛੇ ਵੀ ਅਸੀਂ ਨੇ ਪ੍ਰੈਸ਼ਰ ਪਾਇਆ। ਉਹਨਾਂ ਉਹ ਕਹਿੰਦੇ ਵੀ ਸਾਡੇ ਵੀ ਧਿਆਨ 'ਚ ਹੈ, ਇਹਦਾ ਜਿਹੜਾ ਪ੍ਰੋਸੈਸ ਹੈ ਉਹ ਥੋੜ੍ਹਾ ਜਿਹਾ ਲੰਮਾ ਹੁੰਦਾ, ਜਲਦੀ ਉਹ ਦਿੜਬੇ ਲਈ ਲਿਆਂਦੀ ਜਾਊਗੀ।
ਜੀ ਕੀ ਨਾਮ ਹੈ ਜੀ?
ਮੇਰਾ ਰਾਧਾ ਕ੍ਰਿਸ਼ਨ।
ਕਿਸ ਨਾਮ ਤੋਂ ਸ਼ੌਪ ਸੀ ਆਪਣੀ?
ਆਪਣੀ ਬਾਂਸਲ ਜਨਰਲ ਸਟੋਰ ਦੇ ਨਾਮ ਤੋਂ ਜੀ।
ਕਿਸ ਤਰ੍ਹਾਂ ਕੋਈ ਪਤਾ ਲੱਗਿਆ ਜੀ ਕਾਰਨ ਦਾ, ਕਿਉਂ ਕਿਸ ਤਰ੍ਹਾਂ ਅੱਗ ਲੱਗੀ?
ਨਾ ਜੀ, ਕਾਰਨ ਕੋਈ ਪਤਾ ਨਹੀਂ ਲੱਗਿਆ ਜੀ ਕਿੱਦਾਂ ਅੱਗ ਲੱਗੀ ਹੈ। ਸਾਨੂੰ ਤਾਂ ਪਬਲਿਕ ਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਵਿੱਚ ਅੱਗ ਲੱਗੀ ਹੋਈ ਹੈ। ਜਦੋਂ ਮੁੰਡਿਆਂ ਨੇ ਜਾ ਕੇ ਸ਼ਟਰ ਚੱਕਿਆ, ਉਹ ਮੁੰਡਿਆਂ ਨੂੰ ਵੀ ਨੁਕਸਾਨ ਹੋ ਗਿਆ, ਉਹਨਾਂ ਨੂੰ ਵੀ ਅੱਗ ਨੇ ਲਪੇਟ 'ਚ ਲੈ ਲਿਆ ਜੀ ਮੁੰਡਿਆਂ ਨੂੰ।
ਅਹ ਕਿਸ ਚੀਜ਼ ਦਾ ਸਮਾਨ ਸੀਗਾ ਜੀ ਆਪਣਾ?
ਉੱਧਰ ਆਪਣਾ ਰੈਡੀਮੇਡ ਸੀ ਸਾਰਾ, ਗਾਰਮੈਂਟਸ ਦੀ ਸਟੋਰ 'ਤੇ ਆਪਣੇ ਜੀ ਗਾਰਮੈਂਟਸ ਦਾ ਕੱਪ- ਅ, ਪਿਆ ਸੀ ਸਾਰਾ।
ਕਿੰਨਾ ਕੁ ਨੁਕਸਾਨ ਵੀਰ ਜੀ ਹੁਣ ਤੱਕ ਲੱਗਦਾ ਆਪਣਾ ਵੀ?
ਨੁਕਸਾਨ ਕੋਈ ਆਈਡੀਆ ਨਹੀਂ ਹੈ ਜੀ ਅਜੇ, ਕਿ ਸਟਾਕ ਬਹੁਤ ਜ਼ਿਆਦਾ ਪਿਆ ਸੀਗਾ। ਦੋ ਦੁਕਾਨਾਂ, ਦੋਨਾਂ ਦੁਕਾਨਾਂ 'ਚ ਫੁੱਲ ਸਟਾਕ ਸੀਗਾ ਸਾਡਾ ਜੀ। ਮਾਲ ਦੇ ਬੋਰੇ ਬੰਨ੍ਹ ਕੇ ਧਰੇ ਹੋਏ ਤੇ ਸਾਡੇ, ਬਾਕੀ ਜਿੰਨਾ ਫਿਟਿੰਗ 'ਚ ਲੱਗਦਾ ਸੀ ਫਿਟਿੰਗ 'ਚ ਲਾਇਆ ਸੀ, ਬਾਕੀ ਬੋਰੇ ਬੰਨ੍ਹ ਕੇ ਧਰੇ ਹੋਏ ਸੀ ਸਾਡੇ।
ਕਿੰਨੀ ਕੁ ਤੇਜ਼ੀ ਨਾਲ ਜਿਹੜੀ ਅੱਗ ਲੱਗੀ ਸੀ ਜੀ?
ਅੱਗ ਤਾਂ ਵੀ ਦਸ ਮਿੰਟ ਦੇ ਵਿੱਚ ਹੀ ਸਾਰਾ ਕੁਝ ਖਾਕ ਹੋ ਗਿਆ ਜੀ, ਦੁਕਾਨਾਂ ਬਿਲਕੁਲ ਹੀ ਖਤਮ ਹੋ ਗਈਆਂ ਜੀ ਦੋਨੋਂ।
ਕਿਸ ਤਰ੍ਹਾਂ ਫਿਰ ਕਾਬੂ ਪਾਇਆ ਗਿਆ ਜੀ ਅੱਗ ਦੇ ਉੱਪਰ?
ਕਾਬੂ ਪਬਲਿਕ ਨੇ ਕਾਬੂ ਪਾਇਆ ਜੀ, ਉਹਦੇ ਬਾਅਦ ਫਾਇਰ ਬ੍ਰਿਗੇਡ ਆਈ ਹੈ, ਉਹਨਾਂ ਨੇ ਵੀ ਜਿੰਨਾ ਵੱਧ ਤੋਂ ਵੱਧ ਹੋ ਸਕਿਆ।
ਕਾਬੂ ਕਰਿਆ।
ਵੀਰ ਜੀ, ਕੋਈ ਇੰਸ਼ੋਰੈਂਸ ਵਗੈਰਾ ਹੈਗਾ ਜੀ ਦੁਕਾਨ ਦਾ?
ਇੰਸ਼ੋਰੈਂਸ ਹੈਗਾ ਜੀ, ਹਾਂਜੀ ਹਾਂਜੀ ਹਾਂ।
ਪਤਾ ਨਹੀਂ ਲੱਗੂਗਾ ਜੀ। ਪ੍ਰਸ਼ਾਸਨ ਦਾ ਕੀ ਸਹਿਯੋਗ?
ਪ੍ਰਸ਼ਾਸਨ ਦਾ ਬਹੁਤ ਵਧੀਆ ਸਹਿਯੋਗ ਜੀ, ਪੂਰਾ ਸਹਿਯੋਗ ਦਿੱਤਾ ਉਹਨਾਂ ਨੇ ਅੱਗ ਕੰਟਰੋਲ ਕਰਨ 'ਚ।
ਕੀ ਲੱਗਦਾ ਜੀ, ਜੇ ਲੋਕਲ ਫਾਇਰ ਮਸ਼ੀਨ ਆ ਜੇ, ਕੀ ਲੱਗਦਾ ਕੋਈ ਬਚਾਅ ਰਹਿ ਸਕਦਾ ਹੈਗਾ?
ਹਾਂਜੀ, ਜੇ ਅੱਜ ਲੋਕਲ ਫਾਇਰ ਬ੍ਰਿਗੇਡ ਹੁੰਦੀ ਤਾਂ ਸਾਨੂੰ ਬਹੁਤ ਵੱਡਾ ਬੈਨੀਫਿਟ ਮਿਲ ਜਾਂਦਾ ਜੀ, ਇੰਨਾ ਨੁਕਸਾਨ ਨਹੀਂ ਹੋਣਾ ਸੀ।
ਹਾਂ, ਇਹਨਾਂ
ਹੁਣ ਬਿਲਕੁਲ ਹੀ ਰਾਖ ਹੋ ਗਈ ਦੁਕਾਨ ਸਾਡੀ ਜੀ। ਜੇ ਕਿਤੇ ਮੌਕੇ 'ਤੇ ਬੰਦੋਬਸਤ ਹੁੰਦਾ ਜੀ, ਸਾਡੀ ਦੁਕਾਨ ਬਚ ਰਹਿੰਦੀ ਕੁਛ ਨਾ ਕੁਛ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਜੀ, ਫਾਇਰ ਬ੍ਰਿਗੇਡ ਦਾ ਇੱਥੇ ਇੰਤਜ਼ਾਮ ਕੀਤਾ ਜਾਵੇ ਜੀ, ਵੀ ਕਿਸੇ ਕਿਸੇ ਹੋਰ ਭੈਣ ਭਾਈ ਦਾ ਨੁਕਸਾਨ ਹੋਣ ਤੋਂ ਬਚੇ ਜੀ।
ਪਿਛਲੇ ਦਿਨੀ ਵੀ ਜਿਹੜਾ ਹੈਗਾ ਜੀ, ਪਿਛਲੇ ਦਿਨੀ ਵੀ ਅੱਗ ਦੀ ਘਟਨਾ ਵਾਪਰੀ ਹੈ ਜੀ, ਪਰੰਤੂ ਹਜੇ ਤੱਕ ਫਾਇਰ ਨਹੀਂ ਆਈ ਹੈਗੀ।
ਹਾਂਜੀ ਹਾਂ,
ਕਿਵੇਂ ਦੇਖਦੇ ਹੋ, ਕੀ ਲੱਗਦਾ ਕਿ ਜੀ ਕਿੰਨਾ ਕੁ ਜਲਦੀ ਆਉਣੀ ਚਾਹੀਦੀ ਹੈ ਫਾਇਰ?
ਜਿਸ ਹਿਸਾਬ ਨਾਲ ਇਹ ਕੰਡੀਸ਼ਨਾਂ ਨੇ, ਉਸ ਹਿਸਾਬ ਨਾਲ ਤਾਂ ਜੀ ਬਹੁਤ ਜਲਦੀ ਹੋਣਾ ਚਾਹੀਦਾ ਇੰਤਜ਼ਾਮ।
ਇਹ ਬਹੁਤ ਵੱਡੀ ਘਟਨਾ ਹੋਈ ਹੈ। ਇਹ ਇੱਕ ਘਟਨਾ ਨਹੀਂ ਹੋਈ, ਕਾਫੀ ਘਟਨਾ ਹੋ ਗਿਆ, ਜਿਹਦੇ ਕਿ ਸਾਰੀਆਂ ਘਟਨਾ ਦੇ ਵਿੱਚ ਮੈਂ ਮੌਜੂਦਾ ਉਹਦੇ ਵਿੱਚ ਸ਼ਾਮਲ ਰਿਹਾ, ਕਿਉਂਕਿ ਮੇਰੇ ਤਾਂ ਹੱਡ ਬੀਤੀ ਹੈ, ਮੈਂ ਤਾਂ ਦੇਖੀ ਹੈ, ਕਿਉਂਕਿ ਮੈਨੂੰ ਕਈ ਵਾਰ ਮੇਰੇ ਪਿੱਛੇ ਵੀ ਆਂਚ ਜਾ ਲੱਗ ਗਿਆ, ਤੁਹਾਨੂੰ ਦੇਖਿਆ ਹੋਊ ਕਾਫੀ ਮੈਨੂੰ ਆਂਚ ਪੈ ਗਿਆ ਸੀ। ਸੋ ਮੇਰੇ ਸਾਰੇ ਪ੍ਰੇਮੀ ਵੀਰਾਂ ਦਾ ਧੰਨਵਾਦ, ਜਿਹੜੇ ਸਰਸੇ ਵਾਲੇ ਨੇ, ਸਾਡੇ ਤਹਿਸੀਲਦਾਰ ਦਿੜਬਾ ਸਾਹਿਬ, ਉਹ ਵੀ ਟਾਈਮ ਤੇ, ਉਹਦੀ ਟਾਈਮ ਜਦੋਂ ਪਤਾ ਲੱਗਿਆ ਉਹਦੀ ਟਾਈਮ ਤੇ ਟਾਈਮ ਪਹੁੰਚ ਗਏ। ਪਟਵਾਰੀ, ਤਹਿਸੀਲਦਾਰ ਸਾਰੇ ਪਹੁੰਚੇ ਨੇ, ਦਿੜਬਾ ਐਸਐਚਓ ਵੀ ਪਹੁੰਚਿਆ। ਸਾਡੀ ਘਾਟਾਂ ਨੇ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਮੰਤਰੀ ਸਾਹਿਬ ਨੂੰ ਪਹਿਲਾਂ ਵੀ ਅਸੀਂ ਬੇਨਤੀ ਕੀਤੀ ਹੈ ਔਰ ਪ੍ਰਧਾਨ ਜੀ ਨੂੰ ਵੀ ਅਸੀਂ ਨੇ ਬੇਨਤੀ ਕੀਤੀ ਸੀ। ਪਹਿਲਾਂ ਜਦੋਂ ਪਿੱਛੇ ਅੱਗ ਲੱਗੀ ਸੀ, ਉਹ ਕਹਿੰਦੇ ਵੀ ਹਫ਼ਤੇ ਨੂੰ ਆਜੂ, ਅਸੀਂ ਆਖਿਆ ਵੀ ਚੱਲ ਕੋਈ ਨਹੀਂ ਹਫ਼ਤੇ ਨੂੰ ਆਜੂ। ਸੋ ਮੈਂ ਪ੍ਰਧਾਨ ਨੂੰ ਹੁਣ ਵੀ ਬੇਨਤੀ ਕਰਦਾ ਵੀ ਇਸ ਤਰ੍ਹਾਂ ਕਰਕੇ ਕਿੰਨੀਆਂ ਕੁ ਅੱਗ ਲੱਗਣਗੀਆਂ, ਵੀ ਤੁਸੀਂ ਇਹ ਜਲਦੀ ਦਾ ਜਲਦੀ ਦਾ।
ਦੇਖੋ ਜੀ, ਕੁੱਲ ਮਿਲਾ ਕੇ ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਤਿੰਨ ਚਾਰ ਵਾਰ ਆਪਣੇ ਦਿੜਬੇ ਦੇ ਵਿੱਚ ਇਹ ਲਗਾਤਾਰ ਹੋ ਰਹੀ ਹੈ। ਇਸ ਦਾ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਗੌਰ ਕਰਨੀ ਚਾਹੀਦੀ ਹੈ ਤੇ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਕੁਦਰਤੀ ਆਫਤ ਹੈ। ਬਾਕੀ ਸਾਨੂੰ ਡੇਰਾ ਸੱਚਾ ਸੌਦਾ ਵੱਲੋਂ, ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਇਹ ਬੇਨਤੀ ਆਰਡਰ ਹੈ ਕਿ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਅਸੀਂ ਹਰ ਟਾਈਮ ਤਿਆਰ ਰਹਿੰਦੇ ਹਾਂ ਤੇ ਇਸੇ ਕਰਕੇ ਅਸੀਂ ਵੀ ਅੱਜ ਆਪਣਾ ਜੋ ਯੋਗਦਾਨ ਸੀ ਉਹ ਪਾਇਆ।
ਕਿੰਨੇ
ਇਹ ਕੋਈ ਘੰਟਾ ਡੇਢ ਘੰਟਾ ਲੱਗ ਗਿਆ ਜੀ, ਲਗਾਤਾਰ ਬਾਲਟੀਆਂ ਨਾਲ ਪਾਣੀ ਪਾ ਪਾ ਕੇ।
ਮਸ਼ੀਨ ਕਿੰਨੇ ਟਾਈਮ ਬਾਅਦ ਆਈ?
ਮਸ਼ੀਨ ਆਈ ਹੈ ਘੰਟਾ ਡੇਢ ਘੰਟਾ ਬਾਅਦ ਹੀ ਆਈ ਹੈ। ਤੋਂ ਪਹਿਲਾਂ ਹਾਂ ਜੀ ਅੱਗ ਤੇ ਕੰਟਰੋਲ ਕਰ ਲਿਆ ਸੀ, ਵਿੱਚ ਨਾਲ ਆ ਸੇਕ ਵੀ ਲੱਗ ਗਿਆ ਥੋੜ੍ਹਾ ਜਿਹਾ, ਇੱਕ ਬੰਦਾ ਹੋਰ ਵੀ ਅੱਗ ਦੀ ਲਪੇਟ 'ਚ ਆ ਗਿਆ। ਤੇ ਚਲੋ ਕੋਈ ਬਾਤ ਨਹੀਂ, ਇਹ ਤਾਂ ਅਸੀਂ ਤਾਂ ਕੋਈ ਪਰਵਾਹ ਨਹੀਂ ਕਰਦੇ ਇਹਨਾਂ ਗੱਲਾਂ ਦੀ। ਚਲੋ ਇਸ ਤਰ੍ਹਾਂ ਵੀ ਕਿਸੇ ਦੀ ਸੇਵਾ ਹੋਵੇ, ਕਿਸੇ ਦੀ ਬਚਤ ਹੋਵੇ, ਕਿਸੇ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਅਸੀਂ ਡੇਰਾ ਸੱਚਾ ਸੌਦਾ ਵੱਲੋਂ ਜਿੰਨੇ ਵੀ ਪ੍ਰੇਮੀ ਆ ਹਰ ਟਾਈਮ ਤਿਆਰ ਰਹਿੰਦੇ ਹਾਂ।
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ, ਡੇਰਾ ਪ੍ਰੇਮੀ, ਡੇਰਾ ਪ੍ਰੇਮੀ ਸਰਸੇ ਵਾਲਿਆਂ ਕੰਨੀਓ।
ਕਿਹੜੀ ਸੰਸਥਾ ਵੱਲੋਂ?
ਤੁਸੀਂ ਐਂ ਲਾ ਲਓ ਜੀ, ਜਦੋਂ ਸਾਨੂੰ ਦਸ ਕੁ ਮਿੰਟ ਪੰਦਰਾਂ ਕੁ ਮਿੰਟ ਹੋਏ ਨੇ ਪਹਿਲਾਂ ਪਤਾ ਲੱਗਿਆ, ਅਸੀਂ ਨਾਲ ਦੀ ਨਾਲ ਪ੍ਰੇਮੀਆਂ ਨੂੰ ਫੋਨ ਕਰੇ ਨੇ, ਨਾਲ ਦੀ ਨਾਲ ਉਰੇ ਭੱਜੇ ਆ, ਬਾਲਟੀਆਂ ਨਾਲ ਆ ਕੇ ਅੱਗ ਬੁਝਾਈ ਹੈ ਜੀ ਸਾਰੀ, ਕਿਉਂਕਿ ਅੰਦਰ ਆ ਗਈ ਨਾ ਇਹ ਗਲੀ ਦੇ। ਹਾਂ, ਇਹ ਬਾਂਸਲ ਗਾਰਮੈਂਟਸ ਵਾਲਿਆਂ ਦੀ ਦੁਕਾਨ ਹੈ ਜੀ ਸਾਹਮਣੇ।
ਕੱਪੜੇ ਦੀ ਦੁਕਾਨ ਸੀਗੀ?
ਹਾਂ ਜੀ ਹਾਂ, ਕੱਪੜੇ ਦੀ ਦੁਕਾਨ ਦੀ।
ਕਿਵੇਂ?